ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਆਮਲੇ ਜਿਹੜੇ ਆਪਾਂ, ਜਿਨ੍ਹਾਂ ਮੇਰੀ ਪਹਿਲੀ ਵੀਡੀਓ ਦੇਖੀ ਸੀਗੀ, ਆਮਲਾ ਆਪਾਂ ਬਣਾਇਆ ਸੀਗਾ ਸ਼ਹਿਦ ਦੇ ਵਿੱਚ ਮੁਰੱਬਾ, ਜਿਨ੍ਹਾਂ ਨੇ ਉਹ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੋਣਾ ਆ ਵੀ ਇਹ ਜਿਹੜੇ ਆਮਲੇ ਆਪਾਂ ਉਸ ਦਿਨ ਹੀ ਚੀਨੀ ਦੇ ਵਿੱਚ ਰੱਖੇ ਸੀਗੇ। ਤੇ ਇਹਦਾ ਜਿਹੜਾ ਹੁਣ ਮਤਲਬ ਕਿ ਪ੍ਰੋਸੈਸ ਤੁਸੀਂ ਦੇਖ ਸਕਦੇ ਹੋ ਬਣਨ ਦਾ, ਉਹ ਸਟਾਰਟ ਹੋ ਗਿਆ। ਇਹ ਬਹੁਤ ਇੱਕ ਲੰਮਾ ਸਮਾਂ ਹੁੰਦਾ ਆ। ਉਸ ਦਿਨ ਆਪਾਂ ਵੀਡੀਓ ਸਟਾਰਟ ਕੀਤੀ ਸੀਗੀ। ਤੇ ਇਹਦੇ ਉੱਤੇ ਨਾ ਹੁਣ ਇਸ ਤਰ੍ਹਾਂ ਦੀ ਕੱਲ੍ਹ ਦੀ ਝੱਗ ਬਣ ਰਹੀ ਹੈ। ਇਹਨੂੰ ਮੈਂ ਰਾਤੀ ਵੀ ਹਿਲਾਇਆ ਸੀਗਾ ਇਸ ਤਰ੍ਹਾਂ। ਤੇ ਇਹਦੇ ਵਿੱਚੋਂ ਇੱਕ ਮਤਲਬ ਅਲੱਗ ਜਿਹੀ ਨਾ ਮਹਿਕ ਲੱਗ ਜਾਂਦੀ ਹੁਣ ਖੱਟੇਪਨ ਦੀ। ਉੱਥੋਂ ਮਤਲਬ ਅੰਦਾਜ਼ਾ ਹੋ ਜਾਂਦਾ ਵੀ ਜਿਹੜੇ ਔਲੇ ਆ ਬਿਲਕੁਲ ਤਿਆਰ ਹੋ ਗਏ ਆ। ਤੇ ਇਸ ਤਰ੍ਹਾਂ ਨਾ ਖੱਟੀ ਖੱਟੀ ਸਮੈਲ ਆਉਂਦੀ ਆ, ਮਤਲਬ ਵਧੀਆ ਲੱਗਦੀ ਆ ਉਹ, ਲੇਕਿਨ ਹੁੰਦੀ ਥੋੜ੍ਹੀ ਜਿਹੀ ਖੱਟੀ ਜਿਹੀ ਮਹਿਕ ਆ। ਤੇ ਕਿਸ ਤਰ੍ਹਾਂ ਦੀ ਮੈਂ ਤੁਹਾਨੂੰ ਦੱਸਾਂ, ਸਿਰਕੇ ਵਰਗੀ ਮਹਿਕ ਤੁਸੀਂ ਮਿਕਸ ਜਿਹੀ ਕਹਿ ਸਕਦੇ ਹੋ ਚੀਨੀ ਤੇ ਸਿਰਕੇ ਦੀ। ਤੇ ਇਹ ਹੁਣ ਆਪਣਾ ਆਮਲਾ ਬਣਨ ਨੂੰ ਬਿਲਕੁਲ ਤਿਆਰ ਹੋ ਚੁੱਕਾ ਆ। ਤੇ ਇਸ ਤਰ੍ਹਾਂ ਨਾ ਇਹ ਥੋੜ੍ਹੇ ਥੋੜ੍ਹੇ ਆਮਲੇ ਨਾ ਇੱਦਾਂ ਬੁੱਢੇ ਜਿਹੇ ਹੋ ਜਾਂਦੇ ਆ। ਦੇਖੋ ਤੁਸੀਂ, ਜਿਸ ਤਰ੍ਹਾਂ ਤੁਸੀਂ ਉਹ ਦੇਖੇ ਹੋਣੇ ਨਾ, ਆਪਾਂ ਆਮਲੇ ਲੈ ਕੇ ਆਉਂਦੇ ਆ ਬਾਜ਼ਾਰ ਦੇ ਵਿੱਚੋਂ, ਉਸ ਤਰ੍ਹਾਂ ਦੇ ਥੋੜ੍ਹੇ ਨਾ ਬੁੱਢੇ ਬੁੱਢੇ ਜਿਹੇ ਆਮਲੇ ਹੋ ਜਾਂਦੇ ਹੁੰਦੇ ਆ। ਆਪਾਂ ਬਾਜ਼ਾਰ ਦੇ ਵਿੱਚੋਂ ਜਿਹੜਾ ਆਮਲਿਆਂ ਦਾ ਲੈ ਕੇ ਆਉਂਦੇ ਆ ਨਾ ਆਪਣਾ ਉਹ ਮੁਰੱਬਾ, ਉਹਦੇ ਵਰਗੇ ਇਸ ਤਰ੍ਹਾਂ ਦੇ ਬੁੱਢੇ ਬੁੱਢੇ ਜਿਹੇ ਹੋ ਗਏ ਆ। ਤੇ ਮੇਰੇ ਹੱਥਾਂ ਨਾਲੋਂ ਵੀ ਹਲੇ ਨਾ ਲੱਥਿਆ ਨਹੀਂ ਹੈਗਾ ਚੰਗੀ ਤਰ੍ਹਾਂ, ਮਤਲਬ ਕਿੰਨੇ ਦਿਨ ਹੋ ਚੁੱਕੇ ਆ। ਤੇ ਇਹ ਆਮਲੇ ਮੈਂ ਕੱਟੇ ਸੀਗੇ ਤੇ ਉਹ ਕੱਟਣ ਦਾ ਜਿਹੜਾ ਹੱਥਾਂ ਦੇ ਵਿੱਚ ਨਾ ਕਾਲਾਪਨ ਆ ਜਾਂਦਾ, ਉਹ ਹਜੇ ਵੀ ਨਹੀਂ ਲੱਥਾ। ਮਤਲਬ 20-25 ਦਿਨ ਹੀ ਹੋ ਗਏ ਆ, ਹਜੇ ਵੀ ਹੱਥ ਮੇਰੇ ਜਿਹੜੇ ਉਹ ਸਾਫ਼ ਨਹੀਂ ਹੋਏ ਚੰਗੀ ਤਰ੍ਹਾਂ। ਪਰ ਤੁਸੀਂ ਦੇਖ ਸਕਦੇ ਹੋ ਇਦਾਂ ਦੇ, ਤੁਸੀਂ ਨੋਟ ਕੀਤਾ ਹੋਣਾ ਨਾ ਕਈ ਵਾਰੀ ਇਦਾਂ ਦੇ ਆਮਲੇ ਹੋਏ ਹੁੰਦੇ ਬੁੱਢੇ ਜਿਹੇ ਉਹ, ਜਿਸ ਤਰ੍ਹਾਂ ਬਜ਼ੁਰਗ ਬੰਦੇ ਦੀ ਸਕਿਨ ਨਹੀਂ ਹੋ ਜਾਂਦੀ, ਇਦਾਂ ਦੇ ਹੋ ਜਾਂਦੇ ਆ। ਤੇ ਹੁਣ ਆਪਾਂ ਕੀ ਕਰਨਾ, ਇੱਧਰ ਦੋ ਆਪਾਂ ਲੈ ਲਏ ਇਸ ਤਰ੍ਹਾਂ ਖੁੱਲ੍ਹੇ ਬਰਤਨ। ਇੱਕ ਮੈਂ ਲਈ ਕੜਾਹੀ, ਉਹਦੇ 'ਚ ਮੈਂ ਇਹ ਚਾਸ਼ਨੀ ਜਿਹੜੀ ਕੱਢੂੰਗੀ ਤੇ ਇਹਦੇ ਵਿੱਚ ਮੈਂ ਆਮਲੇ ਕੱਢੂੰਗੀ। ਇਹਦੇ 'ਚ ਬਿਲਕੁਲ ਵੀ ਪਾਣੀ ਨਹੀਂ ਹੈਗਾ, ਇਹ ਸਾਰੀ ਖੰਡ ਦਾ ਹੀ ਪਾਣੀ ਆ। ਖੰਡ ਦਾ ਪਾਣੀ ਇਹ ਤਾਂ ਬਣਿਆ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਦੱਸ ਦਿੰਨੀ ਆ, ਕਿਉਂਕਿ ਔਲਿਆਂ ਨੂੰ ਆਪਾਂ ਕੀਤਾ ਸੀਗਾ ਸਟੀਮ। ਜੇ ਤਾਂ ਤੁਸੀਂ ਆਮਲੇ ਜਿੱਦਾਂ ਆਮ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਵੀ ਉਹ ਆਮਲੇ 100 ਗ੍ਰਾਮ ਜਾਂ 200 ਗ੍ਰਾਮ ਜਾਂ 300 ਗ੍ਰਾਮ, ਸਿਰਫ ਐਨੇ ਕੁ ਆਮਲੇ ਲੈ ਕੇ ਤੇ ਉਹਦਾ ਮੁਰੱਬਾ ਬਣਾ ਕੇ ਦਿਖਾ ਦਿੰਦੇ ਆ। ਉਹਦੇ ਵਿੱਚ ਫਿਰ ਇੰਨਾ ਜਿਹੜਾ ਪਾਣੀ ਜਿਹੜਾ ਉਹ ਨਹੀਂ ਜਮ੍ਹਾਂ ਹੁੰਦਾ, ਕਿਉਂਕਿ ਆਮਲੇ ਦੇ ਹਿਸਾਬ ਨਾਲ ਹੀ ਪਾਣੀ ਜਮ੍ਹਾਂ ਹੋਣਾ ਆ। ਇਹ 10 ਕਿੱਲੋ ਆ, ਇਹ 20 ਕਿੱਲੋ ਦਾ ਵਾ ਮੇਰਾ ਵਾਲਾ ਡੱਬਾ, ਇਹਦਾ ਚੱਕ ਵੀ ਨਹੀਂ ਹੋ ਰਿਹਾ, ਮਤਲਬ ਇੰਨਾ ਭਾਰਾ ਵਾ ਇਹ। ਇਹਦੇ ਵਿੱਚ ਮੈਂ 7 ਕਿੱਲੋ ਖੰਡ ਪਾਈ ਸੀਗੀ ਤੇ 7 ਕਿੱਲੋ ਖੰਡ ਦਾ ਮਤਲਬ ਕਿ ਇਹ ਪਾਣੀ ਆ ਆਹ ਵਾਲਾ। ਪਾਣੀ ਦੀ ਇੱਕ ਬੂੰਦ ਵੀ ਨਹੀਂ ਇਹਦੇ ਵਿੱਚ ਪਾਈ ਗਈ, ਬਿਲਕੁਲ ਵੀ ਬੂੰਦ ਵੀ ਪਾਣੀ ਦੀ ਨਹੀਂ ਹੈਗੀ। ਪਰ ਇਹ ਚਾਸ਼ਨੀ ਵੀ ਨਹੀਂ ਬਣੀ ਹਲੇ। ਇਹ ਸਿਰਫ ਔਲਿਆਂ ਦਾ ਜਿਹੜਾ ਪਾਣੀ ਸੀ ਨਾ, ਜਿਹੜਾ ਮੋਇਸਚਰ ਸੀਗਾ ਸਟੀਮ ਕਰਨ ਦਾ ਔਲਿਆਂ ਦੇ ਵਿੱਚ, ਉਹ ਸਾਰਾ ਜਿਹੜਾ ਨਾ ਬਾਹਰ ਆ ਗਿਆ ਵਾ। ਤਾਂ ਆਹ ਬੁੱਢੇ ਜਿਹੇ ਹੋ ਗਏ ਆ, ਮਤਲਬ ਇਸ ਤਰ੍ਹਾਂ ਇੱਥੋਂ ਅੰਦਾਜ਼ਾ ਲੱਗ ਜਾਂਦਾ ਵੀ ਆਮਲੇ ਬਿਲਕੁਲ ਤਿਆਰ ਹੋ ਚੁੱਕੇ ਆ। ਤੇ ਇਹਨਾਂ ਦੇ ਵਿੱਚ ਖਟਾਸ ਇੰਨੀ ਜ਼ਿਆਦਾ ਨਹੀਂ ਘਟਣੀ ਹੈਗੀ ਜਿੰਨੀ ਕਿ ਮੁੱਲ ਵਾਲਿਆਂ 'ਚ ਘੱਟ ਹੁੰਦੀ ਆ, ਕਿਉਂਕਿ ਉਹ ਬਹੁਤ ਕੈਮੀਕਲ ਪਾਉਂਦੇ ਆ, ਫਿਟਕੜੀ ਪਾਉਂਦੇ ਆ, ਹੋਰ ਵੀ ਕਈ ਚੀਜ਼ਾਂ ਪਾਉਂਦੇ, ਪਤਾ ਤਾਂ ਮੈਨੂੰ ਹੈਗਾ ਆ, ਪਰ ਮੈਂ ਵੀਡੀਓ 'ਚ ਦੱਸਣਾ ਵੀ ਨਹੀਂ ਚਾਹੁੰਦੀ ਤੁਹਾਨੂੰ, ਤੇ ਤੁਸੀਂ ਪਾਓ ਵੀ ਨਾ।
ਤੇ ਮੈਂ ਇਹਦੇ ਵਿੱਚ ਕੁਛ ਨਹੀਂ ਪਾਇਆ, ਸਿਰਫ ਚੀਨੀ ਦੇ ਵਿੱਚ ਹੀ। ਮਤਲਬ ਖਾਣੀ ਤਾਂ ਵੈਸੇ ਚੀਨੀ ਵੀ ਨਹੀਂ ਵਧੀਆ ਹੈਗੀ, ਪਰ ਫਿਰ ਵੀ ਮੁਰੱਬਾ ਮਤਲਬ ਬਣਾਉਣ ਨੂੰ ਕੁਛ ਨਾ ਕੁਛ ਤੇ ਆਪਾਂ ਨੂੰ ਪਾਉਣਾ ਹੀ ਪੈਣਾ ਨਾ। ਤੇ ਮਤਲਬ ਚੀਨੀ ਦੇ ਵਿੱਚ ਵੀ ਠੀਕ ਬਣ ਜਾਂਦਾ ਖਾਣ ਯੋਗ, ਮਤਲਬ ਕਿਉਂਕਿ ਆਪਾਂ ਆਮਲੇ ਕੱਢ ਕੇ ਖਾਣੇ ਆ, ਚੀਨੀ ਨਹੀਂ ਆਪਾਂ ਖਾਣੀ। ਜਿਹੜਾ ਆਪਾਂ ਸ਼ਹਿਦ 'ਚ ਬਣਾਇਆ ਵਾ, ਉਹਦੀਆਂ ਆਪਾਂ ਦੋਨੇ ਚੀਜ਼ਾਂ ਖਾਣੀਆਂ ਆ, ਸ਼ਹਿਦ ਵੀ ਖਾਈ ਜਾਣਾ ਨਾਲ ਤੇ ਆਪਾਂ ਦੂਜਾ ਜਿਹੜਾ ਆਮਲੇ ਆ ਉਹ ਤਾਂ ਖਾਣੇ ਹੀ ਖਾਣੇ ਆ। ਲੇਕਿਨ ਇਹਦੇ ਵਿੱਚੋਂ ਆਪਾਂ ਚੀਨੀ, ਮਤਲਬ ਜਿਹੜੀ ਚੀਨੀ ਆ ਨਾ, ਇਹ ਨਹੀਂ ਖਾਈਦੀ ਹੈਗੀ, ਔਲੇ ਨੂੰ ਇਕੱਲਾ ਧੋ ਕੇ ਖਾ ਲਈਦਾ ਆ। ਇਸ ਤਰ੍ਹਾਂ ਦੀ ਕੋਈ ਵੀ ਤੁਸੀਂ ਛਾਣਨੀ ਲੈ ਲਓ ਜੋ ਤੁਹਾਡੇ ਘਰ ਦੇ ਵਿੱਚ ਹੈਗੀ ਆ। ਆਮਲਿਆਂ ਨੂੰ ਨਾ ਇਸ ਤਰ੍ਹਾਂ ਨਿਚੋੜ ਨਿਚੋੜ ਕੇ ਤੇ ਸਾਰਿਆਂ ਨੂੰ ਤੁਸੀਂ ਇਸ ਤਰ੍ਹਾਂ ਬਾਹਰ ਇੱਕ ਅਲੱਗ ਕੰਟੇਨਰ 'ਚ ਕੱਢ ਲਓ। ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਸਾਰਾ ਮੈਂ ਇੱਧਰ ਕੱਢ ਦਿੱਤਾ ਤੇ ਇਹ ਆਮਲੇ ਮੈਂ ਇੱਧਰ ਕੱਢ ਦਿੱਤੇ ਆ। ਜੇ ਮੈਂ ਤੁਹਾਨੂੰ ਇਹਦਾ ਆਮਲੇ ਨੇੜਿਓਂ ਦਿਖਾਵਾਂ ਨਾ, ਤਾਂ ਸ਼ਾਇਦ ਇਹਨਾਂ ਦਾ ਥੋੜਾ ਕਲਰ ਜਿਹੜਾ ਵਧੀਆ ਨਹੀਂ ਕੈਮਰਾ ਕੈਪਚਰ ਕਰ ਰਿਹਾ ਹੈਗਾ, ਲੇਕਿਨ ਇਹ ਸੇਮ ਉਦਾਂ ਦੇ ਹੋ ਗਏ ਜਿੱਦਾਂ ਦੇ ਆਪਾਂ ਮੁੱਲ ਦਾ ਲਿਆਣ ਕੇ ਆਮਲਾ ਖਾਂਦੇ ਆ ਨਾ। ਤੇ ਮੈਂ ਖਾ ਕੇ ਦੇਖਿਆ, ਟੇਸਟ ਬਹੁਤ ਵਧੀਆ ਹੋ ਗਿਆ ਵਾ ਤੇ ਖਟਾਸ ਨਾ ਮਾਤਰ ਜਿਹੀ ਰਹਿ ਗਈ, ਮਤਲਬ ਇੰਨੀ ਜ਼ਿਆਦਾ ਨਹੀਂ ਰਹਿ ਗਈ। ਲੇਕਿਨ ਆਪਣੇ ਵਾਸਤੇ ਖਟਾਸ ਜ਼ਰੂਰੀ ਆ, ਕਿਉਂਕਿ ਖਟਾਸ ਦੇ ਵਿੱਚ ਹੀ ਆਮਲੇ ਦਾ ਮਤਲਬ ਜਿਹੜਾ ਨਿਊਟ੍ਰੀਸ਼ਨ ਹੁੰਦਾ, ਉਹ ਹੁੰਦਾ ਵਾ। ਜੇ ਆਪਾਂ ਉਹ ਕੱਢ ਦੇਵਾਂਗੇ ਤੇ ਇਹਦੇ ਵਿੱਚ ਕੁਝ ਵੀ ਨਹੀਂ ਫਿਰ ਰਹਿ ਜਾਣਾ। ਤੇ ਇੱਧਰ ਜਿਹੜਾ ਇਹਦੇ ਵਿੱਚ ਜਿਹੜੀ ਖਟਾਸ ਆ, ਉਹ ਸਾਰੀ ਆ ਗਈ ਆ ਇਹ ਵਾਲੇ ਪਾਣੀ ਦੇ ਵਿੱਚ। ਇਹਨੂੰ ਪਾਣੀ ਨੂੰ ਹੁਣ ਮੈਂ ਰੱਖ ਦੇਣਾ ਗੈਸ ਦੇ ਉੱਤੇ ਤੇ ਦੇਖਦੀ ਆ ਮੈਂ ਇਹਨੂੰ ਪਾਣੀ ਨੂੰ ਸੁੱਕਣ ਨੂੰ ਕਿੰਨਾ ਟਾਈਮ ਲੱਗਦਾ ਆ। ਜਿੰਨੀ ਆਪਾਂ ਚੀਨੀ ਪਾਈ ਸੀਗੀ, ਓਨਾ ਆਪਣਾ ਪਾਣੀ ਦੁਬਾਰਾ ਇਹ ਵਾਪਸ ਆ ਜਾਣਾ ਚਾਹੀਦਾ, ਯਾਨੀ ਕਿ ਇਹਦੇ ਵਿੱਚੋਂ ਜਿਹੜੀ ਨਮੀ ਆ, ਪਾਣੀ ਆ, ਉਹ ਸਾਰਾ ਸੁੱਕ ਜਾਣਾ ਚਾਹੀਦਾ ਤੇ ਚੀਨੀ ਜਿੰਨਾ ਇਹ ਮਤਲਬ ਇਹ ਰਹਿ ਜਾਣਾ ਚਾਹੀਦਾ ਆ। ਚਾਸ਼ਨੀ ਜਿਹੜੀ ਆ, ਮਤਲਬ ਤੁਸੀਂ ਕਹਿ ਲਓ ਵੀ ਇੱਕ ਤਾਰ ਦੀ ਚਾਸ਼ਨੀ ਇਹ ਬਣਨੀ ਚਾਹੀਦੀ ਆ। ਤੇ ਇਹਨੂੰ ਮੈਂ ਹੁਣ ਰੱਖਦੀ ਆ ਗੈਸ ਤੇ, ਕਾਫੀ ਟਾਈਮ ਲੱਗ ਜਾਣਾ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਬਾਅਦ ਵਿੱਚ ਵੀਡੀਓ। ਇਹ ਜਿਹੜਾ ਆਪਣਾ ਪਾਣੀ ਸੀਗਾ ਜੀ, ਇਹਨੂੰ ਆਪਾਂ ਰੱਖ ਦਿੱਤਾ ਗੈਸ ਤੇ, ਤੇ ਕਿਉਂਕਿ ਇਹ ਹੈਗਾ ਬਹੁਤ ਜ਼ਿਆਦਾ, ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਕੜਾਹੀ ਹੈ ਨਾ, ਉੱਪਰ ਤੱਕ ਭਰ ਗਈ ਆ। ਤੇ ਇਹਦੇ ਵਾਸਤੇ ਮੈਂ ਕੀ ਕੀਤਾ, ਦੋ ਕੜਾਹੀਆਂ ਮੈਂ ਇੱਧਰ ਹੋਰ ਰੱਖ ਦਿੱਤੀਆਂ ਆ ਗੈਸ ਤੇ, ਇੱਕ ਆਹ ਵਾਲੀ ਤੇ ਇੱਕ ਇੱਧਰ ਆਹ ਵਾਲੀ। ਇਹਨਾਂ ਦੇ ਵਿੱਚ ਪਾਣੀ ਜਿਹੜਾ ਨਾ, ਮੈਂ ਹੁਣ 3-3 ਕਿਲੋ ਪਾਣੀ ਮਤਲਬ ਕਿ ਮੈਂ ਉੱਧਰ ਵੰਡ ਦੇਣਾ ਆ, ਤਾਂ ਕਿ ਇਹ ਜਲਦੀ ਪਾਣੀ ਸੁੱਕ ਜਾਵੇ, ਨਹੀਂ ਤਾਂ ਮੈਨੂੰ ਇੱਥੇ ਹੀ ਸ਼ਾਮਾਂ ਪੈ ਜਾਣੀਆਂ। ਇਹਨਾਂ ਦੋ ਕੜਾਹੀਆਂ ਦੇ ਵਿੱਚ ਪਾਣੀ ਮੈਂ ਜਿਹੜਾ ਥੋੜਾ ਥੋੜਾ ਪਾ ਦੇਣ ਲੱਗੀ ਆ, ਤਾਂ ਕਿ ਆਪਣਾ ਕੰਮ ਜਿਹੜਾ ਨਾ ਛੇਤੀ ਨਿਬੜ ਜੂਗਾ, ਨਹੀਂ ਤਾਂ ਫਿਰ ਇਹਨੂੰ 4-5 ਘੰਟੇ ਪਾਣੀ ਸੁਕਾਉਣ ਨੂੰ ਹੀ ਲੱਗ ਜਾਣੇ ਆ। ਤੇ ਐਦਾਂ ਮੈਂ ਤੁਹਾਨੂੰ ਬਾਅਦ ਵਿੱਚ ਦੱਸਦੀ ਆ ਵੀ ਕਿੰਨਾ ਟਾਈਮ ਇਹਨੂੰ ਲੱਗਾ। ਸਾਰੀਆਂ ਦੇ ਵਿੱਚ ਮੈਂ ਬਰਾਬਰ ਬਰਾਬਰ ਜਿਹੜਾ ਪਾਣੀ ਵੰਡ ਦਿੱਤਾ। ਹੁਣ ਆਪਾਂ ਦੇਖਦੇ ਹਾਂ ਵੀ ਕਿੰਨਾ ਕੁ ਟਾਈਮ ਆਪਾਂ ਨੂੰ ਲੱਗਦਾ ਵਾ।
ਚਾਸ਼ਨੀਆਂ ਆਪਣੀਆਂ ਲਗਭਗ ਜੀ ਤਿੰਨਾਂ ਹੀ ਕੜਾਹੀਆਂ 'ਚ ਬਣ ਕੇ ਤਿਆਰ ਹੋ ਗਈਆਂ ਆ। ਤਾਂ ਤੁਸੀਂ ਦੇਖ ਸਕਦੇ ਹੋ ਇਹਦੀ ਜਿਹੜੀ ਮਾਤਰਾ ਉਹ ਵੀ ਕਿੰਨੀ ਘੱਟ ਰਹਿ ਗਈ ਆ। ਤੇ ਦੂਜੀ ਇਹ ਗੱਲ ਵੀ ਇੱਕ ਤਾਰ ਦੀ ਜਿਹੜੀ ਚਾਸ਼ਨੀ ਇਹ ਬਣਨ ਲੱਗ ਗਈ ਆ। ਪਾਣੀ ਦੇ ਵਿੱਚ ਪਾ ਕੇ ਮੈਂ ਇਹਨੂੰ ਦੇਖ ਚੁੱਕੀ ਆ, ਤੁਹਾਨੂੰ ਦਿਖਾ ਦਿੰਨੀ ਆ। ਜਦੋਂ ਤੁਸੀਂ ਚੈੱਕ ਕਰਨਾ ਨਾ, ਇਸ ਤਰ੍ਹਾਂ ਇਹਨੂੰ ਪਾਣੀ 'ਚ ਪਾ ਕੇ ਚੈੱਕ ਕਰ ਲੈਣਾ ਵੀ ਥੱਲੇ ਬਸ ਮਾੜੀ ਜਿਹੀ ਨਾ ਇਸ ਤਰ੍ਹਾਂ ਜਿਹੜੀ ਖੰਡ ਉਹ ਬੈਠ ਜਾਵੇ। ਤੇ ਹੁਣ ਮੈਂ ਤਿੰਨਾਂ ਕੜਾਹੀਆਂ ਨੂੰ ਇੱਕ ਕੜਾਹੀ ਦੇ ਵਿੱਚ ਕਰ ਲਵਾਂ, ਫਿਰ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ ਵੀ ਇਹਨੂੰ ਕੀ ਕਰਨਾ। ਚਾਸ਼ਨੀ ਮੈਂ ਸਾਰੀ ਜੀ ਇੱਕ ਕੜਾਹੀ ਦੇ ਵਿੱਚ ਕਰ ਦਿੱਤੀ ਆ, ਤੁਸੀਂ ਦੇਖ ਲਓ ਪੂਰੀ ਭਰੀ ਹੋਈ ਕੜਾਹੀ ਸੀਗੀ ਆਪਣੀ ਤੇ ਲਗਭਗ ਇਹ ਅੱਧੀ ਰਹਿ ਗਈ ਆ। ਤੇ ਬਸ ਜਦੋਂ ਇੰਨੀ ਕੁ ਮਤਲਬ ਪਾਣੀ ਦੇ ਵਿੱਚ ਇਹ ਬਹਿਣ ਲੱਗ ਜਾਵੇ ਨਾ, ਤੇ ਇਹਦੇ ਵਿੱਚ ਹੁਣ ਮੈਂ ਇਹਨੂੰ ਮਾੜਾ ਜਿਹਾ ਮਤਲਬ ਇਸ ਤਰ੍ਹਾਂ ਚੱਕ ਕੇ ਦੇਖਿਆ, ਬਹੁਤ ਜ਼ਿਆਦਾ ਖਟਾਸ ਆ ਇਹਦੇ ਵਿੱਚ, ਮਤਲਬ ਕਿਉਂਕਿ ਔਲਿਆਂ ਦਾ ਪਾਣੀ ਸੁੱਕ ਗਿਆ, ਲੇਕਿਨ ਉਹਦੀ ਜਿਹੜੀ ਖਟਾਸ ਆ ਉਹ ਇਹਦੇ ਵਿੱਚ ਹੀ ਰਹਿ ਗਈ ਆ। ਤੇ ਹੁਣ ਆਪਾਂ ਕੀ ਕਰਨਾ, ਇੱਥੇ ਆਪਾਂ ਇਹਦੇ ਵਿੱਚ ਜਿਹੜੀ ਅੱਧੀ ਚੀਨੀ ਆਪਣੀ, ਅੱਧੀ ਆਪਾਂ ਚੀਨੀ ਪਹਿਲਾਂ ਪਾਤੀ ਸੀਗੀ, ਅੱਧੀ ਚੀਨੀ ਆਪਾਂ ਇਹਦੇ ਵਿੱਚ ਹੁਣ ਪਾਉਣੀ ਆ। ਜੇ ਤੁਹਾਡੇ 5 ਕਿਲੋ ਔਲੇ ਆ ਤਾਂ ਤੁਸੀਂ 5 ਕਿਲੋ ਚੀਨੀ ਪਾਉਣੀ ਆ, ਜੇ ਕਿਲੋ ਔਲੇ ਆ ਤਾਂ ਤੁਸੀਂ ਕਿਲੋ ਚੀਨੀ ਪਾਉਣੀ ਆ। ਅੱਧੀ ਪਹਿਲਾਂ ਪਾ ਦੇਣੀ ਆ, ਅੱਧੀ ਚਾਸ਼ਨੀ ਇਸ ਤਰ੍ਹਾਂ ਬਣਾ ਕੇ ਬਾਅਦ ਵਿੱਚ ਤੁਸੀਂ ਪਾਉਣੀ ਆ। ਤੇ ਹੁਣ ਮੈਂ ਲੱਗੀ ਆ ਇਹਦੇ ਵਿੱਚ ਜਿਹੜੀ ਚੀਨੀ ਆਪਣੀ ਰਹਿ ਗਈ ਸੀਗੀ ਉਹ ਪਾਉਣੀ ਆ ਮੈਂ। ਤੇ ਇਹ ਮੈਂ ਸਾਰੀ ਪਹਿਲਾਂ ਢੇਰੀ ਕਰ ਲਵਾਂ। ਖੰਡ ਮੈਂ ਸਾਰੀ ਪਾਤੀ ਆ ਜੀ, ਤੇ ਬਸ ਆਪਾਂ ਇਹਨੂੰ ਹੁਣ ਦਿੰਨੇ ਆ ਖੁਰਨ। ਤੇ ਉਸ ਤੋਂ ਬਾਅਦ ਚਾਸ਼ਨੀ ਦਾ ਤੁਹਾਨੂੰ ਦੱਸਦੇ ਆ ਵੀ ਤੁਸੀਂ ਚਾਸ਼ਨੀ ਨੂੰ ਜਿਹੜਾ ਕਿੰਨਾ ਕੁ ਚਾੜ੍ਹਨਾ ਵਾ, ਤੇ ਉਹਦੇ ਤੇ ਜਿਹੜਾ ਆਪਣਾ ਅਚਾਰ ਆ, ਸੌਰੀ ਅਚਾਰ ਮੈਂ ਕਹਿ ਦਿੱਤਾ, ਮੁਰੱਬਾ ਵਾ, ਉਹ ਸਾਲ ਭਰ ਲਈ ਨਿਰਭਰ ਕਰੂਗਾ ਵੀ ਉਹਨਾਂ ਕਿੰਨਾ ਕੁ ਉਹਨੇ ਜਿਹੜਾ ਵਾ ਰਹਿਣਾ ਵਾ, ਮਤਲਬ ਖਰਾਬ ਨਹੀਂ ਹੋਣਾ। ਸਿਰਫ ਚਾਸ਼ਨੀ ਬਣਾਉਣ ਤੇ ਹੀ ਸਾਰਾ ਕੰਮ ਹੁੰਦਾ ਵਾ। ਹੁਣ ਇਹਨੂੰ ਚੀਨੀ ਨੂੰ ਪਹਿਲਾਂ ਮੈਂ ਖੁਰਨ ਦਿੰਨੀ ਆ ਤੇ ਫਿਰ ਮੈਂ ਅੱਗੇ ਤੁਹਾਨੂੰ ਦੱਸਦੀ ਆ ਵੀ ਤੁਸੀਂ ਚਾਸ਼ਨੀ ਜਿਹੜੀ ਕਿਸ ਤਰ੍ਹਾਂ ਦੀ ਬਣਾਉਣੀ ਆ। ਬਸ ਹੁਣ ਤਾਂ ਕੰਮ ਨਿਬੜ ਹੀ ਗਿਆ ਆਪਣਾ, ਐਂਡ ਹੀ ਰਹਿ ਗਿਆ ਵਾ ਬਸ। ਤੇ ਬਸ ਤੁਸੀਂ ਆਹ ਧਿਆਨ ਰੱਖਣਾ ਆ ਵੀ ਪਾਣੀ ਜਿਹੜਾ ਸੁਕਾ ਕੇ ਖੰਡ ਜਿਹੜੀ ਅੱਧੀ ਖੰਡ ਆ ਉਹ ਬਾਅਦ ਵਿੱਚ ਪਾਉਣੀ ਆ, ਸ਼ੁਰੂ 'ਚ ਨਹੀਂ ਪਾਉਣੀ ਹੈਗੀ ਬਸ। ਤੇ ਬਸ ਹੁਣ ਖੁਰਨ ਦਿੰਨੇ ਆ ਖੰਡ ਨੂੰ, ਫਿਰ ਅੱਗੇ ਦੇਖਦੇ ਆ। ਚਾਸ਼ਨੀ ਆਪਣੀ ਪੱਕ ਗਈ ਆ ਜੀ, ਤੇ ਲਗਭਗ ਸਾਰੀ ਮੈਨੂੰ ਇਹ ਪਕਾਉਣ ਨੂੰ ਨਾ ਲੱਗ ਗਿਆ 55-56 ਮਿੰਟ, ਯਾਨੀ ਕਿ ਪੂਰਾ 1 ਘੰਟਾ ਹੀ ਲੱਗ ਗਿਆ। ਤੇ ਆਹ ਹੁਣ ਆਪਣੀ ਦੁਬਾਰਾ ਜਦੋਂ ਆਪਾਂ ਖੰਡ ਪਾਈ ਸੀ ਨਾ, ਤੇ ਖੰਡ ਬਿਲਕੁਲ ਤੁਸੀਂ ਦੇਖ ਲਓ ਬਿਲਕੁਲ ਹੀ ਖੁਰ ਗਈ ਆ। ਤੇ ਪਰ ਇਹ ਜਿਹੜੀ ਚਾਹਣੀ ਦੇ ਨਾਲ ਫਿਰ ਕੜਾਹੀ ਭਰ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਔਲੇ, ਤੇ ਮੈਨੂੰ ਲੱਗਦਾ ਵੀ ਇਹਦੇ ਵਿੱਚ ਸਾਰੇ ਔਲੇ ਹੁਣ ਆਉਣੇ ਨਹੀਂ ਹੈਗੇ, ਫਿਰ ਮੈਨੂੰ ਦੋ ਕੜਾਹੀਆਂ ਦੇ ਵਿੱਚ ਇਹ ਪਾਉਣੇ ਪੈਣੇ ਆ। ਜੇ ਤੁਸੀਂ ਥੋੜ੍ਹੀ ਚੀਜ਼ ਬਣਾ ਰਹੇ ਹੋ ਤਾਂ ਤੁਹਾਨੂੰ ਹੋ ਸਕਦਾ ਟਾਈਮ ਘੱਟ ਲੱਗੇ, ਕਿਉਂਕਿ ਕਿਲੋ ਬਣਾਓਗੇ, 100-200 ਗ੍ਰਾਮ ਆਮ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ, ਉਹਨਾਂ ਨੂੰ ਤਾਂ ਫਿਰ ਕੁਛ ਵੀ ਨਹੀਂ ਟਾਈਮ ਲੱਗਦਾ ਬਣਾਉਣ ਨੂੰ। ਤੇ ਕਿਉਂਕਿ ਮੇਰੀ ਹੁਣ ਇਹ ਮਾਤਰਾ ਜਿਹੜੀ ਜ਼ਿਆਦਾ ਬਣਾ ਰਹੀ ਹਾਂ ਮੈਂ, 10 ਕਿਲੋ ਆ, ਤੇ ਇਸ ਕਰਕੇ ਮੈਨੂੰ ਟਾਈਮ ਵੀ ਜ਼ਿਆਦਾ ਲੱਗ ਗਿਆ। ਤੇ ਹੁਣ ਮੈਂ ਇਹਦੇ ਵਿੱਚ ਪਾ ਕੇ ਦੇਖਦੀ ਹਾਂ ਔਲੇ ਵੀ ਕਿੰਨੇ ਕੁ ਪੈਂਦੇ ਆ। ਅਗਰ ਨਹੀਂ ਪਏ ਤਾਂ ਫਿਰ ਮੈਂ ਦੂਜੀ ਕੜਾਹੀ ਦੇ ਵਿੱਚ ਅੱਧੇ ਸ਼ਿਫਟ ਕਰ ਦੂੰਗੀ।
ਆਮਲੇ ਮੈਂ ਪਾ ਦਿੱਤੇ ਆ ਜੀ, ਜਿੰਨੇ ਕੁ ਇਹ 'ਚ ਪਏ ਇਸ ਕੜਾਹੀ 'ਚ ਪਾ ਤੇ, ਬਾਕੀ ਮੈਂ ਇੱਧਰ ਦੂਜੀ ਕੜਾਹੀ 'ਚ ਪਾ ਦਿੱਤੇ ਆ। ਤੇ ਹੁਣ ਆਪਾਂ ਇਹਨਾਂ ਨੂੰ ਬਸ ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈਗਾ, ਸਿਰਫ ਇੰਨਾ ਕੁ ਹੁਣ ਆਪਾਂ ਇਹਨੂੰ ਉਬਾਲਾ ਦੇਣਾ, ਕਿਉਂਕਿ ਜਿਹੜੇ ਆਪਾਂ ਔਲੇ ਕੱਢੇ ਸੀ ਨਾ, ਉਹਨਾਂ 'ਚ ਨਮੀ ਰਹਿ ਜਾਂਦੀ ਆ। ਉਹ ਨਮੀ ਬਸ ਜਿਹੜੀ ਮਤਲਬ ਕਿ ਇੱਕ ਉਬਾਲੇ ਦੇ ਨਾਲ ਅੰਦਰ ਤੱਕ ਜਿਹੜਾ ਇੱਕ ਵਾਰੀ ਮਤਲਬ ਔਲਾ ਜਿਹੜਾ ਸਟੀਮ ਹੋ ਜਾਵੇ, ਬਸ ਦੁਬਾਰਾ ਇੰਨਾ ਕੁ ਪਕਾਉਣਾ ਆ। ਚਾਸ਼ਨੀ ਨੂੰ ਜ਼ਿਆਦਾ ਗਾੜ੍ਹੀ ਨਹੀਂ ਕਰਨਾ ਹੈਗਾ। ਤੇ ਬਸ ਹੁਣ ਆਪਣਾ ਸਾਰਾ ਜਿਹੜਾ ਕੰਮ ਲਗਭਗ ਨਿਬੜ ਚੁੱਕਾ ਆ, ਇੱਕ ਇਹਨੂੰ ਉਬਾਲਾ ਆਉਣ ਦਿੰਨੇ ਆ। ਅੱਜ ਮੁਰੱਬਾ ਬਣਾਏ ਨੂੰ ਜੀ ਤੀਜਾ ਦਿਨ ਹੋ ਗਿਆ ਮੈਨੂੰ ਦੁਬਾਰਾ, ਬਿਲਕੁਲ ਠੰਡਾ ਹੋ ਗਿਆ ਸੀ ਤੇ ਆਪਾਂ ਇਸ ਭਾਂਡੇ ਦੇ ਵਿੱਚ ਪਾ ਕੇ ਰੱਖ ਦਿੱਤਾ ਆ। ਤੇ ਇਹ ਹਜੇ ਖਾਣ ਯੋਗ ਤਾਂ ਨਹੀਂ ਹੋਇਆ, ਜੇ ਤੁਸੀਂ ਚਾਹੋ ਤਾਂ ਖਾ ਵੀ ਸਕਦੇ ਹੋ, ਪਰ ਹਜੇ ਖਾਣ ਯੋਗ ਨਹੀਂ ਹੋਇਆ। ਉਹੀ ਇਹਦਾ ਵੀ ਪ੍ਰੋਸੈਸ ਹੁੰਦਾ ਜਿੱਦਾਂ ਆਪਾਂ ਰਸਗੁੱਲੇ, ਗੁਲਾਬ ਜਾਮਨਾਂ ਬਣਾਉਂਦੇ ਆ ਤੇ ਲਗਭਗ 12 ਕੁ ਘੰਟੇ ਉਹਨੂੰ ਚਾਹੀਦੇ ਹੁੰਦੇ ਆ ਚਾਸ਼ਨੀ ਨੂੰ ਮਤਲਬ ਵਿੱਚ ਇਹਦੇ ਮਿਕਸ ਹੋਣ ਵਾਸਤੇ। ਸੇਮ ਇਸੇ ਤਰ੍ਹਾਂ ਆਮਲਿਆਂ ਨੂੰ, ਕੁਛ ਜਿਹੜੇ ਇਸ ਤਰ੍ਹਾਂ ਦੇ ਰੰਗ ਦੇ ਆ ਨਾ ਆਮਲੇ ਆਹ ਵਾਲੇ, ਇਹ ਥੋੜ੍ਹੇ ਥੋੜ੍ਹੇ ਬਣ ਗਏ ਆ ਤੇ ਜਿਹੜੇ ਥੋੜ੍ਹੇ ਚਿੱਟੇ ਚਿੱਟੇ ਦਿਸ ਰਹੇ ਆ, ਉਹ ਹਜੇ ਤਿਆਰ ਨਹੀਂ ਹੋਏ। ਤੇ ਖਾਣ ਯੋਗ ਇਹ ਹੁੰਦੇ ਆ ਲਗਭਗ 2 ਕੁ ਮਹੀਨੇ ਦੇ ਬਾਅਦ, ਜਦੋਂ ਕਿ ਆਪਾਂ ਇਹਨਾਂ ਨੂੰ ਬਣਾ ਕੇ ਰੱਖ ਦਿੱਤਾ। ਇਹਨਾਂ ਦੇ ਵਿੱਚ ਹੁਣ ਚੰਗੀ ਤਰ੍ਹਾਂ ਚਾਸ਼ਨੀ ਜਿਹੜੀ ਰਚ ਜੂਗੀ ਨਾ, ਫਿਰ ਇਹ ਖਾਣ ਜੋਗੇ ਸੇਮ ਉੱਦਾਂ ਦੇ ਹੋ ਜਾਣੇ ਜਿੱਦਾਂ ਦੇ ਕਿ ਆਪਾਂ ਮੁੱਲ ਲਿਆ ਕੇ ਖਾਂਦੇ ਆ। ਤੇ ਖਾਣ ਨੂੰ ਹੁਣ ਵੀ ਮੈਂ ਖਾ ਕੇ ਦੇਖਿਆ, ਥੋੜ੍ਹੀ ਜਿਹੀ ਖਟਾਸ ਆ, ਨਾ ਮਾਤਰ, ਇੰਨੀ ਜ਼ਿਆਦਾ ਨਹੀਂ, ਪਰ ਖਾਣਾ ਤੁਸੀਂ ਖਾ ਸਕਦੇ ਹੋ। ਧੋ ਕੇ ਖਾਓ ਜਦੋਂ ਵੀ ਖਾਣਾ ਚੀਨੀ ਵਾਲਾ ਆਮਲਾ, ਕਦੀ ਵੀ ਇੱਦਾਂ ਚੀਨੀ ਸਮੇਤ ਨਾ ਖਾਓ। ਤੇ ਜੇ ਥੋੜ੍ਹੀ ਦੇਰ ਅਟਕ ਜਾਓ ਤੁਸੀਂ, 1.5-2 ਮਹੀਨੇ ਪਏ ਰਹਿਣ ਦਿਓ, ਫਿਰ ਤਾਂ ਬਿਲਕੁਲ ਇਹ ਜੂਸੀ ਹੋ ਜਾਂਦੇ ਜਿੱਦਾਂ ਦੇ ਕਿ ਆਪਾਂ ਮੁੱਲ ਲਿਆ ਕੇ ਖਾਂਦੇ ਆ। ਜਿਹੜੇ ਥੋੜ੍ਹੇ ਥੋੜ੍ਹੇ ਵੱਡੇ ਤੁਹਾਨੂੰ ਦਿਸ ਰਹੇ ਆ ਨਾ, ਉਹ ਜਿਹੜੇ ਆਮਲੇ ਜ਼ਿਆਦਾ ਪੱਕ ਜਾਂਦੇ ਉਹ ਆ, ਜਿਹੜੇ ਥੋੜ੍ਹੇ ਥੋੜ੍ਹੇ ਆ ਛੋਟੇ ਆ, ਇਹ ਥੋੜ੍ਹੇ ਜਿਹੜੇ ਕੱਚੇ ਆਮਲੇ ਆਪਾਂ ਪਾ ਲੈਂਦੇ ਆ ਨਾ, ਉਹ ਵਾਲੇ ਇੱਦਾਂ ਦੇ ਹੋ ਜਾਂਦੇ ਆ। ਤੇ ਕੋਸ਼ਿਸ਼ ਕਰੋ ਵੀ ਤੁਸੀਂ ਔਲਿਆਂ ਨੂੰ ਨਾ ਬਿਲਕੁਲ ਪਕਾ ਕੇ ਪਾਓ ਜੇ ਤੁਸੀਂ ਮੁਰੱਬਾ ਬਣਾਉਣਾ ਆ। ਤੇ ਇਹ ਸੀ ਆਪਣੀ ਇੱਕ ਅੱਜ ਪੂਰੀ ਲੰਬੀ ਵੀਡੀਓ ਕਾਫੀ ਦਿਨਾਂ ਦੇ ਵਿੱਚ ਜਿਹੜੀ ਮੈਂ ਪੂਰੀ ਕੀਤੀ ਆ, ਤੇ ਉਮੀਦ ਕਰਦੀ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।